ਕੁਲਦੀਪ ਸਿੰਘ ਗੜਗੱਜ ਨੂੰ ਨਵੇਂ ਜਥੇਦਾਰ ਵਜੋਂ ਚੁਣਨ ਤੇ ਲਗਾਤਾਰ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ। ਹੁਣ ਉਹਨਾਂ ਦੇ ਹੱਕ ਦੇ ਵਿੱਚ ਸਿੱਖ ਪ੍ਰਚਾਰਕ ਸਰਬਜੀਤ ਸਿੰਘ ਧੁੰਦਾ ਆਏ ਨੇ। ਦੱਸਦੇ ਕਿ ਸਰਬਜੀਤ ਸਿੰਘ ਧੁੰਦਾ ਨੇ ਉਹਨਾਂ ਦੇ ਸਮਰਥਨ ਦੇ ਵਿੱਚ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਮਿਸ਼ਨਰੀ ਕਾਲਜ ਤੋਂ ਹੋਣ ਦੇ ਕਰਕੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਉਹਨਾਂ ਨੂੰ ਜਥੇਦਾਰ ਲਗਾ ਦਿੱਤਾ ਗਿਆ। ਨਾਲ ਹੀ ਸਰਬਜੀਤ ਸਿੰਘ ਧੁੰਦਾ ਨੇ ਕਿਹਾ ਕਿ ਹੋ ਸਕਦਾ ਹੈ ਕਿ ਕੁਲਦੀਪ ਸਿੰਘ ਗੜਗੱਜ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰਨ ਤੇ ਹੋ ਸਕਦਾ ਹੈ ਕਿ ਮੂਲ ਨਾਨਕਸ਼ਾਹੀ ਕੈਲੰਡਰ ਵੀ ਉਹਨਾਂ ਵੱਲੋਂ ਲਾਗੂ ਕੀਤਾ ਜਾਵੇ। ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਵਿਰੋਧ ਨਹੀਂ ਕਰਨਾ ਚਾਹੀਦਾ, ਪਰ ਜੇਕਰ ਤਾਜਪੋਸ਼ੀ ਦੇ ਦੌਰਾਨ ਵੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਤਾਜਪੋਸ਼ੀ ਹੁੰਦੀ ਹੈ ਤਾਂ ਉਸ ਵੇਲੇ ਵੀ ਮਿਸ਼ਨਰੀ ਕਾਲਜ ਨੂੰ ਸੱਦਾ ਨਹੀਂ ਦਿੱਤਾ ਜਾਂਦਾ। ਹਾਲਾਂਕਿ ਉਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੱਕ ਦੇ ਵਿੱਚ ਗੱਲ ਕਰਦੇ ਨੇ, ਸਿੱਖ ਦਾ ਪ੍ਰਚਾਰ, ਸਿੱਖੀ ਦਾ ਪ੍ਰਚਾਰ ਕਰਦੇ ਨੇ ਤੇ ਜਿਨ੍ਹਾਂ ਨੂੰ ਸੱਦਾ ਦਿੱਤਾ ਜਾਂਦਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੁੰਦੇ ਨੇ, ਜਿਨ੍ਹਾਂ ਨੂੰ ਤਾਜਪੋਸ਼ੀ ਦੇ ਲਈ ਸੱਦਾ ਦਿੱਤਾ ਜਾਂਦਾ ਹੈ। ਨਾਲ ਹੀ ਉਹਨਾਂ ਨੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਇਹ ਵੀ ਕਿਹਾ ਕਿ ਉਹ ਮਿਸ਼ਨਰੀ ਕਾਲਜ ਦੇ ਨੇ ਤੇ ਉਹਨਾਂ ਨੂੰ ਮਿਸ਼ਨਰੀ ਕਾਲਜ ਦੀ ਗੱਲ ਕਰਨੀ ਚਾਹੀਦੀ। ਹਾਲਾਂਕਿ ਉਹਨਾਂ ਦੇ ਵੱਲੋਂ ਹੋਰਾਂ ਜਥੇਬੰਦੀਆਂ ਦੀ ਗੱਲਬਾਤ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਇਕਜੁੱਟ ਹੋਣ ਦੀ ਗੱਲ ਕਹੀ ਜਾ ਰਹੀ ਹੈ, ਪਰ ਉਹਨਾਂ ਨੂੰ ਮਿਸ਼ਨਰੀ ਕਾਲਜ ਦੀ ਵੀ ਗੱਲ ਕਰਨੀ ਚਾਹੀਦੀ ਹੈ।
ਵੀ ਅਕਾਲ ਤਖਤ ਤੇ ਜਥੇਦਾਰ ਦੀ ਗੱਲ ਹੈ, ਕੇਸਗੜ੍ਹ ਸਾਹਿਬ ਦੇ ਜਥੇਦਾਰ ਦੀ ਗੱਲ ਹੈ, ਬਦਲੀਆਂ ਹੋ ਰਹੀਆਂ ਨੇ, ਲਾਏ ਗਏ, ਨਵੇਂ ਲਾਏ ਗਏ। ਪਰ ਇੱਕ ਚੀਜ਼ ਦੀ ਮੈਨੂੰ ਹੈਰਾਨੀ ਹੋਈ, ਤੁਸੀਂ ਵੀ ਨੋਟ ਕੀਤਾ ਹੋਣਾ, ਕੇਸਗੜ੍ਹ ਸਾਹਿਬ ਦੇ ਜਿਹੜੇ ਜਥੇਦਾਰ ਨਵੇਂ ਲਾਏ ਗਏ ਨੇ ਭਾਈ ਕੁਲਦੀਪ ਸਿੰਘ ਜੀ ਗੜਗੱਜ, ਨਾਂ ਸੁਣਿਆ ਤੁਸੀਂ ਸਾਰਿਆਂ ਨੇ। ਉਹਨਾਂ ਦਾ ਪਿਛੋਕੜ ਮਿਸ਼ਨਰੀ ਕਾਲਜ ਨਾਲ ਸੰਬੰਧਿਤ ਹੈ। ਵੈਸੇ ਵੀ ਉਹਨਾਂ ਦੇ ਲੈਕਚਰ ਵਧੀਆ ਨੇ, ਕਥਾ ਵੀ ਕਰਦੇ ਨੇ, ਵੈਸੇ ਵੀ ਉਹ ਆਮ ਪ੍ਰਚਾਰਕਾਂ ਨਾਲੋਂ ਹਟ ਕੇ ਉਹਨਾਂ ਨੇ ਦਲੀਲਬਾਜ਼ੀ ਨਾਲ ਗੱਲ ਕੀਤੀ। ਹੁਣ ਜਦੋਂ ਉਹਨਾਂ ਨੂੰ ਲਾਇਆ ਗਿਆ, ਜਦੋਂ ਉਹਨਾਂ ਨੂੰ ਇਸ ਜ਼ਿੰਮੇਵਾਰੀ, ਇਸ ਜਥੇਦਾਰੀ ਦਿੱਤੀ ਗਈ, ਕਾਰਜਕਾਰੀ ਜਥੇਦਾਰ ਅਕਾਲ ਤਖਤ ਦਾ ਤੇ ਕੇਸਗੜ੍ਹ ਸਾਹਿਬ ਦਾ ਜਥੇਦਾਰ ਲਾਇਆ ਗਿਆ, ਇੱਕ ਚੀਜ਼ ਤੁਸੀਂ ਨੋਟ ਕੀਤੀ, ਸੰਪਰਦਾਈ ਸਭ ਤੋਂ ਵੱਧ ਰੌਲਾ ਪਾਉਂਦੇ ਨੇ। ਇੱਕ ਚੀਜ਼ ਤੁਸੀਂ ਨੋਟ ਕੀਤੀ, ਉਹਨਾਂ ਦੇ ਜਿਹੜੇ ਪੱਤਰਕਾਰ ਅਖਵਾਉਣ ਵਾਲੇ ਵੀ ਉਹ ਵੀ ਕਿੱਲ ਕਿੱਲ ਕੇ ਕਿੱਦਾਂ ਬਿਆਨਬਾਜ਼ੀਆਂ ਕਰਦੇ, ਜਿਵੇਂ ਇਹਨਾਂ ਤੋਂ ਬਹੁਤ ਵੱਡਾ ਖਤਰਾ ਹੈ। ਹੁਣ ਰੱਬ ਜਾਣੇ ਕਿੰਨਾ ਚਿਰ ਟਿਕੇ ਰਹਿੰਦੇ ਨੇ। ਅਸੀਂ ਤੇ ਅਰਦਾਸ ਕਰਦੇ ਹਾਂ ਵੀ ਜੇ ਸਰਦਾਰ ਭਾਈ ਕੁਲਬੀਰ ਸਿੰਘ ਜੀ ਗੜਗੱਜ ਨੂੰ ਚੁਣਿਆ ਉਹਨਾਂ ਨੇ, ਤੇ ਅਸੀਂ ਆਸ ਲਾਉਂਦੇ ਵੀ ਉਹ ਪਿਛੋਕੜ ਮਿਸ਼ਨਰੀ ਕਾਲਜ ਨਾਲ ਸੰਬੰਧਿਤ ਤੇ ਉਹ ਅਕਾਲ ਤਖਤ ਦੀ ਮਰਿਆਦਾ ਦੀ ਗੱਲ ਬੋਲੋ ਜੀ ਜ਼ਰੂਰ ਕਰਨਗੇ। ਹੋ ਸਕਦਾ ਉਹਨਾਂ ਰਾਹੀਂ ਮੂਲ ਨਾਨਕਸ਼ਾਹੀ ਕੈਲੰਡਰ ਜਿਹੜਾ ਸਰਦਾਰ ਪਾਲ ਸਿੰਘ ਜੀ ਪੁਰੇਵਾਲ ਨੇ ਐਡਮਿੰਟਨ ਦੀ ਧਰਤੀ ਤੋਂ ਇੰਨੀ ਲੰਬਾ ਟਾਈਮ ਮਿਹਨਤ ਲਾ ਕੇ ਤਿਆਰ ਕੀਤਾ ਤੇ ਦੋ ਹਜ਼ਾਰ ਤਿੰਨ ਦੇ ਵਿੱਚ ਅਕਾਲ ਤਖਤ ਤੋਂ ਲਾਗੂ ਹੋ ਗਿਆ ਸੀ ਤੇ ਛੇ ਵਿੱਚ ਉਹਨੂੰ ਖਾਰਜ ਕਰ ਦਿੱਤਾ ਗਿਆ। ਅਸੀਂ ਤੇ ਆਸ ਲਾਉਂਦੇ ਆ ਵੀ ਵਧੀਆ ਗੱਲ ਹੈ, ਤੇ ਮੈਨੂੰ ਲੱਗਦਾ ਵੀ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਜੇ ਕੋਈ ਚੰਗਾ ਵਿਅਕਤੀ ਆਉਂਦਾ। ਅੱਛਾ, ਜਦੋਂ ਕੋਈ ਸੰਪਰਕ, ਅੱਛਾ ਇੱਕ ਚੀਜ਼ ਹੋਰ ਨੋਟ ਕਰਿਓ, ਜਦੋਂ ਨਵਾਂ ਕੋਈ ਜਥੇਦਾਰ ਚੁਣਿਆ ਜਾਂਦਾ ਨਾ, ਸਾਰਿਆਂ ਨੂੰ ਇਨਵਾਈਟ ਕੀਤਾ ਜਾਂਦਾ। ਨਿਹੰਗ ਜਥੇਬੰਦੀਆਂ, ਟਕਸਾਲ, ਨਾਨਕਸਰੀਏ, ਜੋ ਵੀ ਜਿੰਨੀਆਂ ਸੰਪਰਦਾਵਾਂ, ਤੁਸੀਂ ਕਦੀ ਨੋਟ ਕੀਤਾ ਹੋਵੇਗਾ ਮਿਸ਼ਨਰੀ ਕਾਲਜ ਵੀ ਹੈਗੇ ਆ, ਇੱਕ ਨਹੀਂ ਕਈ ਆ, ਉਹਨਾਂ ਨੂੰ ਇਨਵਾਈਟ ਨਹੀਂ ਕੀਤਾ ਜਾਂਦਾ। ਇਹਦਾ ਮਤਲਬ ਉਹ ਇਹ ਮੰਨਦੇ ਵੀ ਇਹ ਸਾਡੀ ਕੌਮ ਦਾ ਹਿੱਸਾ ਨਹੀਂ ਹੈਗਾ। ਆ ਲਾਈਵ ਸੁਣ ਰਿਹਾ, ਮੈਂ ਬੇਨਤੀ ਕਰ ਰਿਹਾ, ਇਹਦਾ ਮਤਲਬ ਤੁਸੀਂ ਇਹਨਾਂ ਨੂੰ ਆਪਣੀ, ਅੱਛਾ, ਜਿਹੜੀ ਅਕਾਲ ਤਖਤ ਤੋਂ ਮਰਿਆਦਾ ਛਪਦੀ ਹੈ, ਉਹ ਸਭ ਤੋਂ ਵੱਧ ਪ੍ਰਚਾਰ ਦੇ ਮਿਸ਼ਨਰੀ ਕਾਲਜ ਆ। ਤੇ ਸੱਦਿਆ ਕਿਹਨਾਂ ਨੂੰ ਜਾਂਦਾ? ਜਿਹੜੇ ਸਾਰੇ ਅਕਾਲ ਤਖਤ ਦੀ ਮਰਿਆਦਾ ਤੋਂ ਭਗੌੜੇ ਲੋਕ ਨੇ। ਸਮਝ ਆਈ ਗੁਰੂ ਕੇ ਪਿਆਰੇ ਸਿੱਖੋ? ਸਾਡਾ ਤੁਹਾਡੇ ਤੱਕ ਸੁਨੇਹਾ ਪਹੁੰਚਾਉਣ ਦਾ ਮਤਲਬ ਇਹ ਹੈ ਕਿ ਬਹੁਤਿਆਂ ਪ੍ਰਚਾਰਕਾਂ ਨੇ ਇਸ ਮੁੱਦੇ ਦੇ ਉੱਤੇ ਗੱਲ, ਬੋਲੋ ਭਾਈ, ਮੈਂ ਫਿਰ ਦੁਬਾਰਾ ਬੇਨਤੀ ਕਰਾਂ, ਜਦੋਂ ਸੰਪਰਦਾਵਾਂ ਦੇ ਵਿਅਕਤੀਆਂ ਨੂੰ ਜਥੇਦਾਰ ਜਾਂ ਹੈੱਡ ਗ੍ਰੰਥੀ ਜਾਂ ਗ੍ਰੰਥੀ ਲਾਇਆ ਜਾਂਦਾ, ਮਿਸ਼ਨਰੀ ਕਾਲਜਾਂ ਦਾ ਕੋਈ ਬੁਲਾਰਾ ਰੌਲਾ ਨਹੀਂ ਪਾਉਂਦਾ, ਨਾ ਕੋਈ ਮਿਸ਼ਨਰੀ ਕਾਲਜਾਂ ਦਾ ਪ੍ਰਿੰਸੀਪਲ, ਨਾ ਉਹਨਾਂ ਦੇ ਟਰਸਟੀ ਨਹੀਂ ਰੌਲਾ ਪਾਉਂਦੇ। ਉਹ ਕਹਿੰਦੇ ਠੀਕ ਹੈ, ਲਾਤਾ ਠੀਕ ਹੈ। ਪਰ ਜੇ ਕੋਈ ਇੱਕ ਬੰਦਾ ਲਾਇਆ ਗਿਆ ਹੈ, ਉਹ ਕਿਸ ਕਿਸ ਮਕਸਦ ਨਾਲ ਲਾਇਆ ਉਹ ਤੇ ਗੱਲ ਬਾਅਦ ਦੀ ਹੈ। ਉਹ ਇਹ ਨਹੀਂ ਕਹਿੰਦੇ ਵੀ ਉਹ ਆਂਦੇ ਵੀ ਇਹ ਤੇ ਮਤਲਬ ਬੜਾ ਨੁਕਸਾਨ ਹੋ ਜਾਏਗਾ ਜੀ, ਇਹ ਤੇ ਪੱਗਾਂ ਦੇ ਸਟਾਈਲ ਚੇਂਜ ਕਰ ਦੇਣਗੇ ਜੀ, ਇਹ ਤੇ ਘਾਣ ਕਰ ਦੇਣਗੇ। ਅੱਛਾ, ਅਕਾਲ ਤਖਤ ਦੀ ਮਰਿਆਦਾ ਜਿਹੜੀ ਉੱਥੋਂ ਛਪਦੀ ਹੈ, ਜਿੰਨੇ ਵੀ ਬੁਲਾਰੇ ਮਿਸ਼ਨਰੀ ਕਾਲਜਾਂ ਚੋਂ ਪੜ੍ਹੇ ਆ, ਉਸ ਅਕਾਲ ਤਖਤ ਦੀ ਮਰਿਆਦਾ ਉੱਤੇ ਪਹਿਰਾ ਦਿੰਦੇ ਆ। ਤੇ ਜਦੋਂ ਉਹ ਜਥੇਦਾਰ ਨਵਾਂ ਥਾਪਿਆ ਜਾਂਦਾ, ਉਸ ਵਕਤ ਸੱਦਿਆ ਕਿਹਨਾਂ ਨੂੰ ਜਾਂਦਾ ਜੀ ਭਲਾ? ਜਿਹੜੀ ਇੱਕ ਵੀ ਸੰਪਰਦਾ ਜਥੇਬੰਦੀ ਅਕਾਲ ਤਖਤ ਦੀ ਮਰਿਆਦਾ ਨੂੰ ਆਪਣੇ ਡੇਰੇ ਦੀ ਦਹਿਲੀਜ਼ ਨਹੀਂ ਲੰਘਣ ਦਿੰਦੀ। ਸਿੱਖੋ, ਮੁੱਦੇ ਤੁਹਾਡੇ ਕੁਝ ਹੋਰ ਸੀ, ਤੁਹਾਨੂੰ ਉਲਝਾਇਆ ਤੇ ਕਿਸੇ ਹੋਰ ਹੀ ਬੰਨੇ ਗਿਆ। ਕਦੀ ਸੋਚਿਆ? ਹੁਣ ਕਈ ਅਕਾਲ ਤਖਤ ਦੀ ਮਰਿਆਦਾ ਦੇ ਵਿੱਚ ਵੀ ਨੁਕਸ ਕੱਢਦੇ ਆ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਇਹੋ ਹੀ ਤਾਂ ਸਾਡੇ ਕੋਲ ਇੱਕ ਥੰਮ ਹੈ ਜਿਹਦੇ ਕਰਕੇ ਅਸੀਂ ਬਹੁਤ ਕੁਝ ਅੱਗੇ ਲਿਜਾ ਕੇ ਖੜ ਸਕਦੇ ਹਾਂ। ਆ ਜੋ ਪਖੰਡਵਾਦ ਹੈ, ਕਰਮਕਾਂਡ ਹੈ, ਕੋਈ ਇੱਕ ਦੋ ਸਾਲ ਨਹੀਂ, ਤੇਰਾਂ ਸਾਲ ਲੱਗੇ ਸੀ ਇਸ ਮਰਿਆਦਾ ਨੂੰ ਬਣਾਉਣ ਵਾਸਤੇ। ਠੀਕ ਹੈ, ਕੱਲ੍ਹ ਨੂੰ ਕੋਈ ਕਮੀ ਪੇਸ਼ੀ ਹੋਈ ਤੇ ਆਉਣ ਵਾਲੇ ਸਮੇਂ 'ਚ ਕੋਈ ਇਕੱਠੇ ਹੋ ਕੇ ਇਹਦੇ ਤੇ ਵਿਚਾਰ ਕੀਤੀ ਜਾ ਸੀ, ਪਰ ਫਿਲਹਾਲ ਮਿਸ਼ਨਰੀ ਕਾਲਜ ਜਿੰਨੇ ਵੀ ਆ। ਅੱਛਾ, ਇੱਕ ਚੀਜ਼ ਹੋਰ ਨੋਟ ਕਰਿਓ, ਉੱਨੀ ਸੌ ਸਤਾਈ ਵਿੱਚ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਨਨਕਾਣਾ ਸਾਹਿਬ ਦੇ ਸਿੰਘਾਂ ਦੀ ਯਾਦ ਵਿੱਚ ਬਣਿਆ ਸੀ, ਪਹਿਲਾ ਸ਼ਹੀਦ ਸਿੱਖ ਮਿਸ਼ਨਰੀ ਕਾਲਜ। ਉਹ ਤੋਂ ਬਾਅਦ ਤੇ ਬਾਕੀ ਬਹੁਤ ਕਾਲਜ, ਜਿਵੇਂ ਸਿੱਖ ਮਿਸ਼ਨਰੀ ਕਾਲਜ ਲੁਧਿਆਣੇ ਆ, ਚੌਦਾਂ ਕੂਚੇ, ਪਤਾ ਨਹੀਂ ਕਿੰਨੀਆਂ ਸਿੱਖ ਫੁਲਵਾੜੀਆਂ ਲੋਕਾਂ ਦੇ ਘਰਾਂ 'ਚ ਪਹੁੰਚਦੀਆਂ ਨੇ। ਪੱਤਰ ਵਿਹਾਰ ਕੋਰਸ ਕਰਕੇ ਕਿੰਨਿਆਂ ਲੋਕਾਂ ਦੇ ਜੀਵਨ ਚੇਂਜ ਹੋ ਗਏ, ਕਿੰਨੀਆਂ ਧੀਆਂ ਕੋਰਸ ਕਰਕੇ ਗੁਰਬਾਣੀ ਪੜ੍ਹ ਕੇ ਜਿਨ੍ਹਾਂ ਨੇ ਆਪਣੇ ਜੀਵਨ ਚੇਂਜ ਕੀਤੇ। ਭੈਣੋ, ਮਿਸ਼ਨਰੀ ਕਾਲਜਾਂ ਨੇ ਬੜਾ ਲੰਬਾ ਸਮਾਂ ਸੰਘਰਸ਼ ਕੀਤਾ ਇਸ ਗੱਲ ਦੇ ਉੱਤੇ ਕਿ ਬੀਬੀਆਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਬੈਠ ਕੇ ਪਾਠ ਕਰਨ ਦੀ ਆਗਿਆ ਹੋਣੀ ਚਾਹੀਦੀ ਹੈ। ਬੱਚੀਆਂ ਸਾਡੀਆਂ ਅੱਜ ਜਿਹੜੀਆਂ ਤੁਹਾਨੂੰ ਅੱਜ ਦੀਵਾਨਾਂ ਦੇ ਵਿੱਚ ਕੋਈ ਧੀ ਸਾਡੀ ਅਰਦਾਸ ਕਰਦੀ ਹੈ, ਕੋਈ ਧੀ ਸਾਡੀ ਤਾਬਿਆ ਬੈਠਦੀ ਆ, ਇਹ ਜੇ ਸਿਹਰਾ ਜਾਂਦਾ ਤੇ ਉਹਨਾਂ ਮਿਸ਼ਨਰੀ ਕਾਲਜਾਂ ਦੇ ਮੈਂਬਰਾਂ ਨੂੰ ਜਾਂਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇੱਕ ਲਹਿਰ ਖੜੀ ਕੀਤੀ ਸੀ ਕਿ ਸਾਡੀਆਂ ਧੀਆਂ ਬੱਚੀਆਂ ਵੀ ਗੁਰਬਾਣੀ ਪੜ੍ਹ ਸਕਦੀਆਂ ਨੇ।
ਡੇਰੇਦਾਰ ਤਾਂ ਵੈਸੇ ਵੀ ਬੀਬੀਆਂ ਨੂੰ ਮਹਾਰਾਜ ਦੇ ਸਰੂਪ ਦੇ ਲਾਗੇ ਆਉਣ ਨਹੀਂ ਦਿੰਦੇ। ਕਈਆਂ ਡੇਰਿਆਂ ਵਿੱਚ ਤਾਂ ਮਹਾਰਾਜ ਦੇ ਸਰੂਪ ਨੂੰ ਜਦੋਂ ਰਮਾਲਾ ਚੇਂਜ ਕਰਦੇ ਨਾ, ਪਰਦਾ ਕਰਦੇ ਹੋ ਬੀਬੀਆਂ ਵਾਲੇ ਬੰਨੇ, ਇਹ ਪਤਾ ਵੀ ਉਹ ਕਿਹੜੇ ਕਿਹੜੇ ਪੰਜਾਬ 'ਚ ਡੇਰੇ ਹੈਗੇ। ਉਹਨਾਂ ਨੂੰ ਪੁੱਛੋ ਇਹ ਕਿਉਂ? ਕਿਤੇ ਮਹਾਰਾਜ ਨਾਰਵਾ ਜਦੋਂ ਮਹਾਰਾਜ ਦੇ ਬਸਤਰ ਚੇਂਜ ਕਰਨੇ ਤੇ ਇੱਕ ਬੰਨੇ ਬੀਬੀਆਂ ਬੈਠੀਆਂ, ਇਸ ਕਰਕੇ ਮਹਾਰਾਜ ਦੇ ਬਸਤਰ ਚੇਂਜ ਕਰ ਰਹੇ ਆ ਤੇ ਇਸ ਕਰਕੇ ਬੀਬੀਆਂ ਤੋਂ ਤਾਂ ਪਰਦਾ ਕੀਤਾ। ਹੁਣ ਜਿਹੜੇ ਬੰਦੇ ਇਹ ਸੋਚ ਦੇ ਮਾਲਕ ਹੋਣਗੇ ਉਹ ਸਾਡੀਆਂ ਧੀਆਂ ਭੈਣਾਂ ਨੂੰ ਬਾਣੀ ਪੜ੍ਹਨ ਦੇਣਗੇ ਜੀ ਭਲਾ? ਤੇ ਇਹੋ ਜਿਹੇ ਉਜੱਡ ਕਿਸਮ ਦੇ ਲੋਕਾਂ ਨੂੰ ਸਾਡੇ ਸਿਰ ਉੱਤੇ ਬਿਠਾਇਆ ਜਾਂਦਾ, ਇਹੋ ਜਿਹੇ ਲੋਕਾਂ ਨੂੰ ਇਨਵੀਟੇਸ਼ਨ ਦਿੱਤਾ ਜਾਂਦਾ ਵੀ ਤੁਸੀਂ ਆਓ, ਤੁਸੀਂ ਪਹੁੰਚੋ। ਸਮਝ ਆਈ ਗੁਰੂ ਕੇ ਪਿਆਰਿਓ? ਤੇ ਮੈਂ ਤਾਂ ਮਿਸ਼ਨਰੀ ਕਾਲਜਾਂ ਨੂੰ, ਸਮੂਹ ਨੂੰ ਬੇਨਤੀ ਕਰਦਾ ਵੀ ਤੁਸੀਂ ਵੀ ਆਪਣਾ ਪੈਰ ਧਰਾਵਾ ਕਰੋ। ਜੇ ਕੋਈ ਤੁਹਾਡਾ ਇੱਕ ਅੱਧਾ ਵੀਰ, ਮੈਂ ਕਹਿੰਦਾ ਕਿਸੇ ਰੂਪ 'ਚ ਜਾਵੇ। ਹੁਣ ਕਈ ਇਹ ਵੀ ਕਹਿੰਦੇ ਜੀ ਉਹਨੂੰ ਸਵੇਰੇ ਸਵੇਰੇ ਮਤਲਬ ਜਥੇਦਾਰ ਬਣਾਤਾ, ਜਦੋਂ ਦਿਨੇ ਰੌਲਾ ਪਾਉਂਦੇ ਅਗਲਾ ਕੋਈ ਨਾ ਕੋਈ ਰਾਹ ਤੇ ਲੱਭਣਾ ਸੀ ਨਾ। ਇਹ ਤੇ ਬਾਅਦ ਦੀਆਂ ਗੱਲਾਂ, ਮੈਂ ਨਹੀਂ ਇਹ ਸਮਝਿਆ ਇਹ 'ਚ ਗੇਮ ਕਿਹੜੀ ਆ ਵੀ ਜਦੋਂ ਦਿਨੇ ਤੁਸੀਂ ਰੌਲਾ ਪਾਉਂਦੇ ਅਗਲਾ ਕੋਈ ਨਾ ਕੋਈ ਰਾਹ ਤੇ ਲੱਭਣਾ ਸੀ ਨਾ। ਮੈਂ ਕਹਿੰਦਾ ਵੀ ਜੇ ਹੁਣ ਅਸੀਂ ਬੇਨਤੀ ਕਰਦੇ ਹਾਂ ਭਾਈ ਕੁਲਦੀਪ ਸਿੰਘ ਜੀ ਗੜਗੱਜ ਜੀ ਨੂੰ ਕਿ ਜੇ ਤੁਸੀਂ ਇਹ ਅਹੁਦਾ ਸੰਭਾਲਿਆ ਵਾ, ਪਰ ਮੈਂ ਉਹਨਾਂ ਦੇ ਵੀ ਕੱਲ੍ਹ ਦੇ ਦੋ ਤਿੰਨ ਸਪੀਚਾਂ ਸੁਣੀਆਂ, ਉਹ ਵੀ ਜਦੋਂ ਸਾਰਿਆਂ ਨੂੰ ਸੱਦਾ ਦੇਣ ਦੀ ਗੱਲ ਕਰਦੇ ਨਾ, ਉਹ ਵੀ ਜਥੇਬੰਦੀਆਂ ਦੇ ਨਾਂ ਜ਼ਿਆਦਾ ਲੈਂਦੇ ਆ, ਮਿਸ਼ਨ ਕਾਲਜਾਂ ਦਾ ਨਾਂ ਉਹ ਵੀ ਨਹੀਂ ਲੈਂਦੇ। ਤੇ ਮੈਂ ਉਸ ਵੀਰ ਨੂੰ ਬੇਨਤੀ ਕਰਦਾ ਕਿ ਮੇਰਾ ਵੀਰ ਇੰਨੀ ਛੇਤੀ ਨਾ ਭੁੱਲੋ ਤੁਹਾਡੇ ਤੇ। ਅੱਛਾ, ਜਿਹੜੇ ਲੋਕ ਤੁਹਾਡਾ ਵਿਰੋਧ ਕਰਦੇ ਨਾ ਉੱਥੇ ਬਹਿਣ ਦਾ, ਤੁਸੀਂ ਉਹਨਾਂ ਨੂੰ ਕਹੀ ਜਾਂਦੇ ਇਹ ਪੰਥ ਸਾਡਾ ਸਾਰਾ ਇਕੱਠਾ ਹੀ ਆ, ਇਹ ਦੂਹਲਾ ਪੰਥ ਆ ਸਾਡਾ, ਇਹ ਸਭ ਸਾਡੇ ਇਕੱਠੇ ਹੀ ਭੈਣ ਭਰਾ ਵਾਂ। ਤੇ ਜਿਹੜੇ ਤੁਹਾਡਾ ਵਿਰੋਧ ਨਹੀਂ ਕਰ ਰਹੇ, ਤੁਹਾਡੇ ਮੁੱਖ 'ਚ ਉਹਨਾਂ ਦਾ ਨਾਮ ਵੀ ਨਹੀਂ ਨਿਕਲ ਰਿਹਾ। ਐਸਾ ਨਹੀਂ ਹੋਣਾ ਚਾਹੀਦਾ। ਥੋੜ੍ਹਾ ਬਹੁਤਾ ਲੱਤਾਂ ਦੇ ਉੱਤੇ ਭਾਰ ਝੱਲ ਕੇ ਇਹ ਅਹੁਦੇ ਨੂੰ ਸੰਭਾਲਣਾ ਪੈਣਾ, ਨਹੀਂ ਤੇ ਬਾਅਦ ਵਿੱਚ ਦੂਜੇ ਜਥੇਦਾਰਾਂ ਦੀ ਤਰ੍ਹਾਂ ਲਹਿਣ ਤੋਂ ਬਾਅਦ ਚ ਰੌਲਾ ਪਾਉਣ ਦਾ। ਬੋਲੋ ਜੀ, ਵੀ ਜੇ ਦੋ ਤਿੰਨ ਚੌਂ ਮਹੀਨਿਆਂ ਬਾਅਦ ਉਤਰ ਕੇ ਮੁੜ ਕੇ ਗਰਮ ਗਰਮ ਬਿਆਨਬਾਜ਼ੀ ਕਰਨੀ, ਉਹਦੇ ਨਾਲੋਂ ਚੰਗਾ ਵੀ ਹੁਣੇ ਹੀ। ਹੁਣ ਤੁਸੀਂ ਪੁੱਛੋਗੇ ਵੀ ਇਹ ਮੈਂ ਗੁਰਦੁਆਰੇ ਕਿਉਂ ਬੋਲ ਰਿਹਾ, ਹੋਰ ਸਾਡੇ ਕੋਲ ਸਾਧਨ ਹੀ ਹੈ ਨਹੀਂ ਕਿਤੇ, ਇੱਥੇ ਬੋਲਣਾ ਸੀ, ਉੱਥੇ ਸਾਨੂੰ ਅਗਲੇ ਵੜਨ ਨਹੀਂ ਦਿੰਦੇ ਤੇ ਅਸੀਂ ਤੇ ਪਾਸੇ ਬਹਿ ਕੇ ਗੱਲ ਹੀ ਕਰਨੀ। ਕਿਉਂ ਸਾਧ ਸੰਗਤ ਜੀ? ਮੰਦਰ 'ਚ ਸਾਨੂੰ ਅਗਲਿਆਂ ਗੱਲ ਕਰਨ ਦੇਣੀ, ਮਸਜਿਦ ਵਿੱਚ ਅਸੀਂ ਜਾ ਨਹੀਂ ਸਕਦੇ। ਅਸੀਂ ਤੇ ਹੁਣ ਆਪਣੇ ਗੁਰਦੁਆਰੇ ਜਿਹੜੇ ਧਾਰਮਿਕ, ਤੁਸੀਂ ਇੰਨਾ ਇੰਨਾ ਪੈਸਾ ਲਾਇਆ, ਕਿਹੜੇ ਕਿਹੜੇ ਸੋਹਣੇ ਪੱਖੇ ਵੇਖੋ ਲਮਕਣ ਡਏ ਆ, ਕਿਹੜੇ ਕਿਹੜੇ ਸੋਹਣੇ ਸਾਊਂਡ ਲਾਏ, ਲਾਈਟਾਂ ਲੱਗੀਆਂ, ਕਿੰਨਾ ਸੋਹਣਾ ਤੁਸੀਂ ਮਹਾਰਾਜ ਦਾ ਪ੍ਰਕਾਸ਼ ਕੀਤਾ ਵਾ। ਅਸੀਂ ਤਾਂ ਹੁਣ ਗੁਰਦੁਆਰੇ 'ਚ ਹੀ ਗੱਲ ਕਰਾਂਗੇ ਨਾ। ਤੇ ਮੈਂ ਤਾਂ ਕਹਿੰਦਾ ਹਰ ਰਾਗੀ, ਹਰ ਢਾਡੀ ਤੇ ਹਰ ਪ੍ਰਚਾਰਕ ਨੂੰ ਇਸ ਮੁੱਦੇ ਦੇ ਉੱਤੇ ਚਰਚਾ ਕਰਨੀ ਚਾਹੀਦੀ ਹੈ। ਜਦੋਂ ਉੱਥੇ ਜ਼ਿੰਮੇਵਾਰੀ ਦਿੱਤੀ ਜਾਵੇ ਤੇ ਸਿਆਸੀ ਲੋਕ ਆਪਣੇ ਆਪ ਨੂੰ ਬਚਾਉਣ ਲਈ ਬਹੁਤ ਕੁਝ ਵਰਤਦੇ ਆ, ਪਰ ਮੈਂ ਕਹਿੰਦਾ ਜੇ ਸਿਆਸੀ ਲੋਕਾਂ ਦੀ ਆਪਣੀ ਚਾਲ ਵੀ ਆ ਤੇ ਫਿਰ ਵੀ ਆਪਾਂ ਨੂੰ ਇਸ ਪੱਖੋਂ ਮੈਂ ਕਹਿੰਦਾ ਸਮਝਣਾ ਚਾਹੀਦਾ ਵੀ ਜੇ ਕੋਈ ਚੰਗਾ ਬੰਦਾ ਇਸ ਬੰਨੇ ਆਉਂਦਾ ਤੇ ਅਸੀਂ ਦਿਲੋਂ ਸਪੋਰਟ ਕਰਦੇ ਵੀ ਭਾਈ ਤਗੜਾ ਹੋ। ਪਰ ਆਹ ਦੋ ਤਿੰਨ ਜਿਹੜੀਆਂ ਮੈਂ ਸਪੀਚਾਂ ਦੋ ਕੁ ਦਿਨਾਂ ਤੋਂ ਸੁਣੀਆਂ, ਉੱਥੇ ਆਣ ਕੇ ਉਹ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਜ਼ਬਾਨ ਜਿਹੜੀ ਆ ਕੰਬਦੀ ਆ। ਜਿਹੜੀਆਂ ਜਥੇਬੰਦੀਆਂ ਵਿਰੋਧ ਕਰਦੀਆਂ ਉਹਨਾਂ ਨੂੰ ਹੀ ਨਾਲ ਲੈ ਕੇ ਫਿਰ ਕਹਿੰਦੇ ਜੀ ਆਪਾਂ ਇਕੱਠੇ ਹੋਣਾ, ਆਪਾਂ ਇਕੱਠੇ ਹੋਣਾ ਵਾ, ਆਪਾਂ ਸਾਰੇ ਇਕੱਠੇ ਹੋਣਾ। ਇੱਦਾਂ ਨਹੀਂ ਹੋਣਾ ਭਾਈ, ਥੋੜ੍ਹਾ ਬਹੁਤਾ ਤੁਹਾਨੂੰ ਸਟੈਂਡ ਜਿਹੜਾ ਵਾ ਉਹ ਲੈਣਾ ਪੈਣਾ।
ਕਿਉਂਕਿ ਘੇਰਾ ਪਾਇਆ ਹੋਇਆ ਅਗਲਿਆਂ ਨੇ, ਤੁਹਾਡੀਆਂ ਧਾਰਮਿਕ ਸੰਸਥਾਵਾਂ ਨੂੰ ਘੇਰਾ ਪਾਇਆ ਹੋਇਆ। ਸੱਚ ਜਾਣਿਓ ਗੁਰੂ ਕੇ ਪਿਆਰੇ ਸਿੱਖੋ, ਕਈ ਵਾਰੀ ਸਾਡੇ ਪਾਸੇ ਬੈਠੇ ਸੋਚਦੇ ਅਸੀਂ ਇਹ ਚੋਂ ਕੀ ਲੈਣਾ। ਨਹੀਂ, ਤੁਹਾਨੂੰ ਵੇਖਣਾ ਪੈਣਾ ਕਿ ਤੁਹਾਡੇ ਇਸ ਵਕਤ ਗੁਰਦੁਆਰਿਆਂ ਦਾ ਪ੍ਰਬੰਧ ਕਿੰਨਾ ਲੋਕਾਂ ਦੇ ਕੋਲ ਆ।